ਦੇਖ ਰਹੇ ਹੋ ਸਾਥੀਓ, ਇਸ ਸਮੇਂ ਐਸਐਸਪੀ ਔਰ ਪਿਛਲੇ ਲਾਈਵ 'ਚ ਔਰ ਨਾਲ ਸੀਨੀਅਰ ਅਫਸਰ ਵੀ ਮੌਜੂਦ ਨੇ। ਤਾਂ ਸੰਦੀਪ ਸਿੰਘ ਜੀ ਵੀ ਇੱਥੇ ਪਹੁੰਚ ਚੁੱਕੇ ਨੇ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੇ ਨਾਲ ਨੇ। ਤੋ ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਉਸ ਦੇ ਆਧਾਰ ਤੇ ਗੱਲਬਾਤ ਕਰੀਏ ਤਾਂ ਪਤਾ ਲੱਗਾ ਕਿ ਕੋਈ ਗੈਂਗਸਟਰ ਜੋ ਕਿ ਇਨਵੋਲਵ ਸੀ ਗ੍ਰਨੇਡ ਹਮਲੇ ਦੇ ਵਿੱਚ, ਉਸ ਦਾ ਐਨਕਾਊਂਟਰ ਕੀਤਾ ਗਿਆ। ਔਰ ਜਿਹੜਾ ਇਹ ਗੈਂਗਸਟਰ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿ ਸ਼ਾਇਦ ਗੁਰਦਾਸਪੁਰ ਏਰੀਏ ਦਾ ਸੀ ਔਰ ਉਸ ਦੇ ਹੁਣ ਗੋਲੀ ਲੱਗਣ ਕਰਕੇ ਉਸ ਦੀ ਮੌਤ ਹੋ ਗਈ ਹੈ। ਇਹ ਜਿਹੜੀ ਗੱਲਬਾਤ ਸਾਡੇ ਤੱਕ ਪਹੁੰਚੀ ਹੈ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਉਧਰਲੇ ਪਾਸੇ ਤੁਸੀਂ ਦਿਖਾਓ, ਹਸਪੀਟਲ ਦੇ ਅੰਦਰਲੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਤਾਂ ਹਸਪੀਟਲ ਦੇ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਤੁਹਾਨੂੰ ਦੱਸਿਆ ਕਿ ਮੁਲਾਜ਼ਮਾਂ ਦੀ ਜਿਹੜੀ ਸਖਤੀ ਹੈ, ਅੱਗੇ ਨਹੀਂ ਜਾ ਸਕਦੇ। ਔਰ ਇਹ ਵਿਅਕਤੀ ਜੋ ਹੈ, ਦੱਸਿਆ ਜਾ ਰਿਹਾ ਕਿ ਸ਼ਾਇਦ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਸ਼ਾਇਦ ਇਸ ਦਾ ਤਾਲੁਕ ਜਿਹੜਾ ਹੈ ਗ੍ਰਨੇਡ ਹਮਲਾ ਹੋਇਆ ਸੀ, ਉਸ ਦੇ ਵਿੱਚ ਇਸ ਦੀ ਮੌਜੂਦਗੀ ਸੀ, ਉਸ ਦੇ ਵਿੱਚ ਇਹਨੇ ਪਾਰਟ ਪਲੇ ਕੀਤਾ ਸੀਗਾ ਔਰ ਹੁਣ ਇਸ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ। ਤਾਂ ਪਹਿਲਾਂ ਕਈ ਵਾਰ ਕਮੈਂਟਸਾਂ ਵਿੱਚ ਇਹ ਵੀ ਗੱਲਾਂ ਪੜ੍ਹਦੇ ਰਹੇ ਹਾਂ ਕਿ ਗੋਲੀ ਲੱਗਦੀ ਹੈ ਪਰ ਪੱਟ ਤੇ ਲੱਗਦੀ ਹੈ, ਲੇਕਿਨ ਹੁਣ ਇਹ ਗੋਲੀ ਕਿੱਥੇ ਲੱਗੀ ਹੈ, ਇਸ ਦੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ। ਪਰ ਪਤਾ ਇੰਨਾ ਲੱਗਿਆ ਕਿ ਗੁਰਦਾਸਪੁਰ ਏਰੀਏ ਦਾ ਇਹ ਵਿਅਕਤੀ ਸੀ, ਇਹ ਗੈਂਗਸਟਰ ਸੀ, ਕੌਣ ਸੀ, ਇਸ ਗੱਲ ਦੀ ਹਾਲੇ ਤੱਕ ਕੋਈ ਪੁਸ਼ਟੀ ਨਹੀਂ। ਔਰ ਗੋਲੀ ਲੱਗਣ ਕਾਰਨ ਔਰ police ਦੀ ਗੋਲੀ ਲੱਗਣ ਕਾਰਨ ਇਸ ਵਿਅਕਤੀ ਦੀ ਹੁਣ ਮੌਤ ਹੋ ਗਈ ਹੈ। ਕੌਣ ਸੀ, ਕਿੱਥੋਂ ਆਇਆ ਸੀ, ਕਿਸ ਮਾਮਲੇ ਵਿੱਚ ਲੋੜੀਂਦਾ ਸੀ, ਹਾਲੇ ਤੱਕ ਇਹ ਗੱਲਾਂ ਨਹੀਂ ਪਤਾ। ਔਰ ਜਿੱਦਾਂ ਹੀ ਮੀਡੀਆ ਬਰੀਫਿੰਗ ਹੋਵੇਗੀ ਤਾਂ ਜਿਹੜੀ ਡਿਟੇਲ ਹੈ ਉਹ ਸਾਰੀ ਪਤਾ ਲੱਗੇਗੀ। ਔਰ ਬਹੁਤ ਜਲਦ ਹੁਣ ਸੀਨੀਅਰ ਅਫਸਰ ਜਿਹੜੇ ਆ ਉਹ ਮੀਡੀਆ ਦੇ ਮੁਖਾਤਿਬ ਹੋਣਗੇ। ਉਸ ਤੋਂ ਬਾਅਦ ਦਿਖਾ ਦਿਓ, ਮੈਂ ਚਾਹੁੰਦਾ ਦਿਖਾ ਦਿਓ ਤੁਸੀਂ ਤਸਵੀਰਾਂ, ਤੁਸੀਂ ਦਿਖਾਉਂਦੇ ਰਹੋ। ਔਰ ਤਾਂ ਜਿੱਦਾਂ ਹੀ ਮੀਡੀਆ ਬਰੀਫਿੰਗ ਹੋਵੇਗੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਇੱਥੇ ਪਹੁੰਚੇ ਨੇ, ਸੰਦੀਪ ਸਿੰਘ ਇੱਥੇ ਪਹੁੰਚੇ ਨੇ ਔਰ ਸਿਟੀ ਥਾਣੇ ਤੋਂ ਵੱਡੀ ਗਿਣਤੀ 'ਚ ਮੁਲਾਜ਼ਮ ਮੌਜੂਦ ਨੇ। ਸੀਆਈਏ ਸਟਾਫ ਦੀ ਟੀਮ ਇੱਥੇ ਹੈ, ਡੀਐਸਪੀ ਡੀ ਇੱਥੇ ਮੌਜੂਦ ਨੇ, ਐਸਪੀਡੀ ਇੱਥੇ ਮੌਜੂਦ ਨੇ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਪਹੁੰਚੇ ਨੇ ਔਰ ਪੂਰਾ ਜਿਹੜਾ ਸਿਵਲ ਹਸਪੀਟਲ ਹੈ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਕਿ ਪੇਸ਼ੈਂਟ ਸ਼ਾਇਦ ਘੱਟ ਹੋਣ, ਮਿਲਣ ਵਾਲੇ ਲਈ ਅਟੈਂਡੈਂਟ ਘੱਟ ਹੋਣ, ਪਰ ਮੁਲਾਜ਼ਮਾਂ ਦੀ ਗਿਣਤੀ ਜਿਹੜੀ ਹੈ ਉਹ ਕਾਫੀ ਹੈ।
ਔਰ ਜਿਹੜੇ ਕਮੈਂਟਸ ਆ ਰਹੇ ਸਨ ਜਾਂ ਸਵਾਲ ਸਨ ਕਿ ਵਿਅਕਤੀ ਕੌਣ ਹੈ, ਤਾਂ ਹਾਲੇ ਤੱਕ ਜਿੰਨੀ ਵੀ ਸ਼ੁਰੂਆਤੀ ਜਾਣਕਾਰੀ ਇਕੱਤਰਿਤ ਕਰ ਪਾਏ, ਉਸ ਤੋਂ ਇਹ ਪਤਾ ਲੱਗਾ ਕਿ ਵਿਅਕਤੀ ਗੁਰਦਾਸਪੁਰ ਏਰੀਆ ਨਾਲ ਤਾਲੁਕ ਰੱਖਦਾ ਹੈ। ਔਰ ਪਿਛਲੇ ਦਿਨੀ, ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਸੁਣਨ ਚ ਆਇਆ, ਜੋ ਸਾਡੇ ਕੋਲ ਗੱਲਬਾਤ ਪਹੁੰਚੀ ਹੈ, ਜਾਣਕਾਰੀ ਪਹੁੰਚੀ ਹੈ ਕਿ ਸ਼ਾਇਦ ਇਹ ਕਿਸੇ ਗ੍ਰਨੇਡ ਹਮਲੇ ਵਿੱਚ ਲੋੜੀਂਦਾ ਸੀ ਔਰ ਐਨਕਾਊਂਟਰ ਵਿੱਚ ਹੁਣ ਇਸ ਦੀ ਮੌਤ ਹੋ ਗਈ ਹੈ। ਸੋ ਇਹ ਜਿਹੜੀ ਜਾਣਕਾਰੀ ਪਹੁੰਚੀ ਹੈ, ਇਸ ਗੱਲ ਦੀ ਪੁਸ਼ਟੀ ਹਾਲੇ ਤੱਕ ਨਹੀਂ ਹੋਈ। ਜਿੱਦੇ ਪੁਸ਼ਟੀ ਹੋਵੇਗੀ, ਜ਼ਰੂਰ ਤੁਹਾਨੂੰ ਦੱਸਿਆ ਜਾਵੇਗਾ ਕਿ ਪੂਰੀ ਡਿਟੇਲ ਹੈ ਕੀ। ਸੋ ਮੀਡੀਆ ਨੂੰ ਰੋਕਿਆ ਗਿਆ ਅੰਦਰ ਜਾਣ ਤੋਂ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਤਾਂ DIG ਸੰਦੀਪ ਕੁਮਾਰ ਸ਼ਰਮਾ, ਸਤਿੰਦਰ ਸਿੰਘ ਜੀ,
ਜੀ। ਅੱਜ Nawanshahr police ਨੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਸਵੇਰੇ ਦੁਪਹਿਰ ਦੇ ਟਾਈਮ Nawanshahr police party patrolling ਤੇ ਸੀ, ਕਿਉਂਕਿ ਪਿਛਲੇ ਦਿਨਾਂ 'ਚ ਇੱਥੇ ਵਾਰਦਾਤਾਂ ਕਾਫੀ ਹੋਈਆਂ ਸੀਗੀਆਂ। ਔਰ ਉਸ ਪੈਟਰੋਲਿੰਗ ਦੌਰਾਨ ਜਦ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਹਨ ਮੋਟਰਸਾਈਕਲ ਆਪਦਾ ਉੱਥੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਡਾਇਰੈਕਸ਼ਨ ਚੇਂਜ ਕਰਕੇ, ਪਰ ਮੋਟਰਸਾਈਕਲ ਉਹਦਾ ਸਲਿੱਪ ਹੋ ਕੇ ਉੱਥੇ ਡਿੱਗ ਗਿਆ ਤੇ ਉਹਨੇ ਭੱਜਿਆ। ਜਦੋਂ police ਪਾਰਟੀ ਵੀ ਰੁਕ ਕੇ ਉਹਦੇ ਪਿੱਛੇ ਉਹਦਾ ਪਿੱਛਾ ਕੀਤਾ ਤੇ ਉਹਨੇ police ਪਾਰਟੀ ਤੇ ਫਾਇਰਿੰਗ ਕੀਤੀ। ਸੈਲਫ ਡਿਫੈਂਸ 'ਚ ਪਹਿਲਾਂ police ਪਾਰਟੀ ਨੇ ਉਹਨੂੰ ਵਾਰਨ ਵੀ ਕੀਤਾ, ਹਵਾ 'ਚ ਵੀ ਗੋਲੀ ਚਲਾਈ, ਬਟ ਉਹ ਰੈਗੂਲਰਲੀ ਆਪਦੇ ਪਿਸਟਲ ਨਾਲ ਫਾਇਰ ਕਰ ਰਿਹਾ ਸੀ। ਤਾਂ ਸੈਲਫ ਡਿਫੈਂਸ ਜਦੋਂ police ਪਾਰਟੀ ਨੇ ਵੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ। ਤੇ ਜਦੋਂ ਉਹਨੂੰ ਇੱਥੇ ਲਿਆਂਦਾ ਗਿਆ ਤੇ ਡਾਕਟਰਾਂ ਨੇ ਉਹਨੂੰ ਡਿਕਲੇਅਰ ਡੈੱਡ ਕੀਤਾ ਜੀ। ਉਹਦੀ ਹੁਣ ਜੋ ਉਹਦੀ ਪਛਾਣ ਹੋਈ ਆ, ਉਹ ਵਰਿੰਦਰ ਸਿੰਘ ਉਹਦਾ ਨਾਂ ਤੇ ਉਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹਦੇ ਤੇ ਪਹਿਲੋਂ ਵੀ ਪਰਚੇ ਆ, ਜੇਲ੍ਹ 'ਚ ਰਹਿ ਕੇ ਆਇਆ ਹੋਇਆ ਜੀ। ਔਰ ਪੰਡੋਰੀ ਗੋਲਾ ਤਰਨਤਾਰਨ 'ਚ ਪਿੰਡ ਪੈਂਦਾ ਆ, ਇਹ ਉੱਥੋਂ ਦਾ ਰਹਿਣ ਵਾਲਾ। ਔਰ ਜੋ ਥੋੜੇ ਦਿਨ ਪਹਿਲੋਂ ਜਾਡਲੇ ਨਵੇਂ ਸ਼ਹਿਰ ਦੇ ਵਿੱਚ ਗ੍ਰਨੇਡ ਬਲਾਸਟ ਹੋਇਆ ਸੀ, ਇਹਨੂੰ police ਪਾਰਟੀ ਨੇ ਪਹਿਲੋਂ ਹੀ ਉਹਦੇ 'ਚ ਨਾਮਜ਼ਦ ਕਰ ਲਿਆ ਗਿਆ ਸੀਗਾ, ਕਿਉਂਕਿ ਇਨਵੈਸਟੀਗੇਸ਼ਨ ਦੇ ਦੌਰਾਨ ਥਰੂ ਸੋਰਸਿਸ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਇਨਵੋਲਵਡ ਆ ਔਰ ਇਹ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀਆ ਦੇ ਕਹਿਣ ਤੇ ਇਹਨੇ ਇਹ ਕੀਤਾ। ਇਹ ਤੋਂ ਇਲਾਵਾ ਪਿਛਲੇ ਦਿਨਾਂ 'ਚ ਚੀਮਾ ਖੁੱਡੀ, ਜੋ ਕਿ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪਿੰਡ ਪੈ ਜਾਂਦਾ ਹੈ, ਉੱਥੇ ਸਰਪੰਚ ਜੁਗਰਾਜ ਸਿੰਘ ਦਾ ਮਰਡਰ ਹੋਇਆ ਸੀ, ਉਹਦਾ ਵੀ ਇਹ ਮੇਨ ਅਕਿਊਜ਼ਡ ਹੈ, ਉਹ ਵੀ ਇਹਨੇ ਕਤਲ ਕੀਤਾ ਸੀ। ਤਾਂ ਔਰ ਪਹਿਲੋਂ ਵੀ ਇਹ ਜੇਲ੍ਹ ਦੇ ਵਿੱਚ NDPS act ਤੇ ਹੋਰ ਕਿਹੜੇ ਕਿਹੜੇ ਅਫੈਂਸ ਲੈ ਕੇ ਆਇਆ, ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਟ ਕਰ ਰਹੇ ਹਾਂ। ਸੋ ਇਹ ਸਾਰਾ ਕੁਝ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀਏ ਦੇ ਕਹਿਣ ਤੇ ਇਹ ਸਾਰਾ ਮੋਡਿਊਲ ਚੱਲ ਰਿਹਾ ਸੀਗਾ ਔਰ ਹੁਣ ਕਿਸ ਕੰਮ ਲਈ ਇਹ ਨਵਾਂ ਸ਼ਹਿਰ ਦੁਆਰਾ ਆਇਆ ਸੀਗਾ, ਅਸੀਂ ਸਾਰੀ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਵੀ ਕਰਾਂਗੇ। ਇੱਕ ਮੋਟਰਸਾਈਕਲ ਵੀ ਉੱਥੇ ਬਰਾਮਦ ਹੋਇਆ ਆ, ਇਹ ਚੋਰੀ ਦਾ ਆ ਕੀ ਹੈ, ਅਸੀਂ ਉਹ ਵੀ ਸਾਰਾ ਇਹਨੂੰ ਦੇਖ ਰਹੇ ਹਾਂ ਜੀ। ਪਰ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਫੇਰ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ ਔਰ ਉਹਨਾਂ ਤੋਂ ਇਹ ਟੈਰਰਿਸਟ ਐਕਟੀਵਿਟੀਜ਼ ਜਾਂ ਇਹ ਚੀਜ਼ਾਂ ਕਰਾਉਂਦੇ ਆ। ਪਰ ਪੰਜਾਬ police ਇਹਨੂੰ ਸਖਤੀ ਨਾਲ ਨਜਿੱਠੂਗੀ ਔਰ ਪੰਜਾਬ police ਇਸ ਚੀਜ਼ ਨੂੰ ਬਿਲਕੁਲ ਵਧਣ ਨਹੀਂ ਦੇਊਗੀ। ਔਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਇਹ ਸ਼ਰਾਰਤੀ ਅਨਸਰਾਂ ਦੇ ਕਹਿਣੇ 'ਚ ਨਾ ਆਓ। ਇਹ ਆਪ ਤਾਂ ਬਾਹਰ ਬੈਠੇ ਆ, ਇੱਥੇ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਕੁ ਨੌਜਵਾਨ ਸਾਡੇ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀ ਵੱਲੋਂ ਮਿਸਗਾਈਡ ਕੀਤੇ ਗਏ, ਲਾਲਚ ਦੇ ਕੇ ਵੱਖ-ਵੱਖ ਹੀਨਸ ਕ੍ਰਾਈਮ ਕਰਕੇ ਆਪ ਆਪ ਦੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਦਗੀ ਡਿਸਟਰਬ ਹੋ ਜਾਂਦੀ ਹੈ। ਜਦੋਂ ਇੱਕ ਨੌਜਵਾਨ ਬੱਚਾ ਚਲੇ ਜਾਂਦਾ ਆ ਤੇ ਫੈਮਿਲੀ ਮੈਂਬਰ ਵੀ ਡਿਸਟਰਬ ਹੋ ਜਾਂਦੇ ਆ। ਸੋ ਅਸੀਂ ਬਿਲਕੁਲ ਪੰਜਾਬ police, DGP ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤਾਂ ਹਨ, ਅਸੀਂ ਇਹਨੂੰ ਸਖਤੀ ਨਾਲ ਨਜਿੱਠਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਨਹੀਂ ਵਧਣ ਦੇਵਾਂਗੇ।
ਲੋਕੇਸ਼ਨ ਕਿਆ ਸਰ ਐਨਕਾਊਂਟਰ ਦਾ?
ਇਹ ਸਾਡੇ ਸਦਰ ਬਲਾਚੌਰ ਦੇ ਏਰੀਏ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈ। ਉੱਥੇ ਸਾਡੀ police ਪਾਰਟੀ ਬਾਕੀ ਵੀ ਉੱਥੇ ਸਾਡੀ ਮੌਜੂਦ ਆ। ਇਹਨੂੰ ਅਸੀਂ ਇਮੀਡੀਏਟਲੀ, ਕਿਉਂਕਿ ਪਹਿਲੋਂ ਇਹ ਹੁੰਦਾ ਵੀ ਬਚ ਜਾਏ, ਅਸੀਂ ਅਗਲੀ ਹੋਰ ਇਨਵੈਸਟੀਗੇਸ਼ਨ ਕਰ ਸਕੀਏ, ਪਰ ਮੀਨਵਾਈਲ ਜਦੋਂ ਹਸਪੀਟਲ ਆਇਆ ਤੇ ਇੱਥੇ ਡਾਕਟਰ ਨੇ ਇਹਨੂੰ ਡੈਡ ਡਿਕਲੇਅਰ ਕੀਤਾ।
ਸਰ, ਜਾਡਲਾ ਵਿਸਫੋਟ ਦੇ ਵਿੱਚ ਇਕੱਲਾ ਹੀ ਸੀਗਾ ਇਨਵੋਲਵ ਜਾਂ ਹੋਰ ਵੀ ਸੀਗਾ?
ਰਿਕਵਰੀ ਸਰ ਕੀ ਹੈ?
ਇਹ ਇਕੱਲਾ ਹੀ ਆਇਆ ਸੀਗਾ ਜੀ, ਜਾਡਲਾ ਜਿਹੜਾ ਉੱਥੇ ਗ੍ਰਨੇਡ ਬਲਾਸਟ ਹੋਇਆ ਸੀਗਾ। ਪਰ ਇਹਦੇ ਪਿੱਛੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਨੂ ਅਗਵਾਨ, ਗੋਪੀ ਨਵਾਂ ਸ਼ਹਿਰੀਆ ਤੇ ਹੋਰ ਇੱਥੇ ਜਿਹੜੇ ਲੋਕਲ ਮੋਡਿਊਲ ਆ, ਉਹ ਵੀ ਅਸੀਂ ਟਰੇਸ ਕਰ ਚੁੱਕੇ ਆ। ਉਹਨਾਂ ਦੇ ਖਿਲਾਫ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਔਰ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਰਿਕਵਰੀ ਕੀ ਹੋਈ ਸਰ ਇਸ ਤੇ?
ਰਿਕਵਰੀ ਜੀ, ਇੱਕ 9 mm ਦਾ ਵਿਦੇਸ਼ੀ ਪਿਸਟਲ ਆ ਔਰ ਖਾਲੀ ਰੌਂਡ ਵੀ ਮਿਲੇ ਜਿਹੜੇ ਉਹਨੇ ਉੱਥੇ ਫਾਇਰ ਕੀਤੇ ਆ ਔਰ ਇੱਕ ਮੋਟਰਸਾਈਕਲ ਆ।
ਸਰ, Nawanshahr ਸਟੇਸ਼ਨ ਨੂੰ ਗੈਂਗਸਟਰ ਹੁਣ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਉਹਦੇ ਪਿੱਛੇ ਮਨਸ਼ਾ ਕੀ ਲੱਗਦੀ ਹੈ ਜੀ?
ਤੁਸੀਂ ਦੇਖੋ ਜੀ, ਜਿਹੜਾ ਵੀ ਕਿਸੇ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ।
ਔਰ ਮੈਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਣਾ ਹੈ ਕਿ Nawanshahr police, Punjab police, DGP ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਨਾ ਇਹ ਚੀਜ਼ ਹੋਊਗੀ।
ਗੋਲੀ ਕਿੰਨੀ ਲੱਗੀ ਸਰ ਇਹਨੂੰ?
ਹਾਂਜੀ, ਉਹ ਹੁਣ ਸਾਰਾ ਚੈੱਕ ਕਰ ਰਹੇ ਜੀ, ਮੇਰਾ ਖਿਆਲ ਇਹਦੇ ਇੱਕ ਹੀ ਬੁਲਟ ਇੰਜਰੀ ਹੈ ਜੀ।
ਗੋਲੀ ਕਿੰਨੀ ਲੱਗੀ ਇਹਨੂੰ?
ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਗੈਂਗਵਾਰ ਦਾ ਕਦੇ ਵੀ ਨਹੀਂ ਹੋਇਆ, ਲੇਕਿਨ ਹੁਣ ਕੁਝ ਸਮੇਂ ਤੋਂ ਕਾਫੀ ਜ਼ਿਆਦਾ ਜਿਹੜੇ ਨਾਮ ਆ ਰਹੇ ਨੇ, ਇਹਦਾ ਕਾਰਨ ਕੀ ਕਿਆ?
ਦੇਖੋ, ਇਹ ਜਿਹੜਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਰਿਹਾ ਹਾਂ ਵੀ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ, ਜਿੱਦਾਂ ਤੁਹਾਨੂੰ ਦੱਸਿਆ ਕਿ ਮਨੂ ਅਗਵਾਨ ਤੇ ਗੋਪੀ ਨਵੇਂ ਸ਼ਹਿਰੀਏ ਦੇ ਕਹਿਣ ਤੇ ਇਹ ਚੀਜ਼ ਕਰ ਰਹੇ ਸੀਗੇ, ਇਹ ਨੌਜਵਾਨ ਇਹਨਾਂ ਤੋਂ ਸੁਚੇਤ ਹੋਣ, ਆਪਣੀ ਜ਼ਿੰਦਗੀ, ਆਪਦੇ ਘਰਦਿਆਂ ਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ। ਇਹ ਲੋਕ ਛੋਟਾ ਲਾਲਚ ਦੇ ਕੇ ਤੁਹਾਨੂੰ ਇਸ ਜੁਰਮ ਦੀ ਦੁਨੀਆ 'ਚ ਖਿੱਚਦੇ ਆ, ਅਸੀਂ ਇਸ ਚੀਜ਼ ਨੂੰ ਅਵੋਇਡ ਕਰਨਾ ਹੈ। ਔਰ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਕਾਨੂੰਨ ਨੂੰ ਇੱਦਾਂ ਦੀਆਂ ਕੋਈ ਗਤੀਵਿਧੀਆਂ ਕਰੂਗਾ, police ਕਾਨੂੰਨ ਅਨੁਸਾਰ ਜੋ ਵੀ ਉਹਦੇ ਖਿਲਾਫ ਕਾਰਵਾਈ ਬਣਦੀ ਹੋਈ ਅਸੀਂ ਉਹਨੂੰ ਸਖਤੀ ਨਾਲ ਲਵਾਂਗੇ।
ਸਰ, ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀ ਅੱਜ?
ਸਰ, ਜਿਨ੍ਹਾਂ ਨੇ ਇੱਥੋਂ ਮੈਡਿਊਲ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ, ਪਰ ਜਿਹੜੇ ਵਿਦੇਸ਼ਾਂ ਵਿੱਚ ਗੈਂਗਸਟਰ ਬੈਠੇ ਉਹਨਾਂ ਨੂੰ ਸਜ਼ਾ ਮਿਲੇ ਉਹਦੇ ਲਈ?
ਦੇਖੋ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ, ਤੁਸੀਂ ਪਿਛਲੇ ਦਿਨਾਂ 'ਚ ਦੇਖੋਗੇ ਕਿ ਪੰਜਾਬ police ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਆ ਔਰ ਬਾਹਰ ਬੈਠੇ ਵੀ ਤਿੰਨ ਚਾਰ ਜਿਹੜੇ ਨਾਮੀ ਗੈਂਗਸਟਰ ਜਾਂ ਜਿਹੜੇ ਟੈਰਰਿਸਟ ਐਕਟੀਵਿਟੀਜ਼ ਸੀਗੇ ਉਹ ਵੀ ਫੜੇ ਜਾ ਚੁੱਕੇ ਆ ਔਰ ਤਿੰਨ ਚਾਰ ਅਸੀਂ ਵਾਪਸ ਵੀ ਲੈ ਆਏ ਆ ਤੇ ਜਿਹੜੇ ਫੜੇ ਗਏ ਉਹ ਵੀ ਛੇਤੀ ਵਾਪਸ ਆ ਰਹੇ ਆ।
ਸਰ, ਜਿਹੜਾ ਕੱਲ
ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਅਸੀਂ ਕਰਾਂਗੇ।
ਸਰਪੰਚ ਤੇ ਹੋਇਆ ਸਰ, ਉਹਦੇ ਚ ਕੁਝ police ਨੇ ਇਨਪੁਟ?
ਹਾਂ, ਉਹਦੇ ਉਹ ਇਸ ਗੈਂਗ ਨਾਲ ਰਿਲੇਟਡ ਨਹੀਂ ਸੀਗਾ, ਪਰ ਉਹਦੇ 'ਚ ਵੀ ਐਸਐਸਪੀ ਸਾਹਿਬ ਦੇ ਬੜੀ ਮਿਹਨਤ ਨਾਲ ਅਸੀਂ ਬਹੁਤ ਨੇੜੇ ਪਹੁੰਚ ਗਏ ਹਾਂ, ਤਾਂ ਉਹਨਾਂ ਦਾ ਵੀ ਅਸੀਂ ਤੁਹਾਨੂੰ ਮੁਲਜ਼ਮਾਂ ਨੂੰ ਫੜ ਕੇ ਤੁਹਾਨੂੰ ਛੇਤੀ ਦੱਸਾਂਗੇ।
ਸਰ, ਅੱਗੇ ਤਿਉਹਾਰਾਂ ਦਾ ਸਮਾਂ ਹੈ, police ਪਾਰਟੀ ਪੈਟਰੋਲਿੰਗ ਕਰ ਰਹੀ ਹੈ, police ਪਾਰਟੀ ਮੁਸਤੈਦ ਹੈ, ਲੇਕਿਨ ਲੋਕਾਂ 'ਚ ਡਰ ਨਾ ਪਣ ਪਿਆ, ਉਹਦੇ ਲਈ ਕੀ ਕਹੋਗੇ?
ਦੇਖੋ, ਮੈਂ ਇਹ ਲੋਕਾਂ 'ਚ ਬਿਲਕੁਲ ਲੋਕਾਂ 'ਚ ਡਰ ਨਹੀਂ ਹੋਣਾ ਚਾਹੀਦਾ। ਅਸੀਂ ਦਿਨ ਰਾਤ ਲੋਕਾਂ ਲਈ, ਪਬਲਿਕ ਲਈ ਅਸੀਂ ਜਾਗਦੇ ਹਾਂ ਔਰ ਅਸੀਂ ਆਪਦੀ ਡਿਊਟੀ ਬਾਖੂਬੀ ਕਰਾਂਗੇ ਜੀ।
ਸਰ, ਜਾਡਲਾ ਕੇਸ ਦੇ ਵਿੱਚ ਕੋਈ ਆਈਐਸਆਈ ਲਿੰਕ ਵੀ ਸਾਹਮਣੇ ਆਇਆ ਜੀ?
ਆਈਐਸਆਈ ਲਿੰਕ ਹੀ ਹੈ ਨਾ ਜੀ, ਜਿਹੜੇ ਇਹ ਬਾਹਰ ਟੈਰਰਿਸਟ ਬੈਠੇ ਆ, ਇਹ ਥਰੂ ਸਾਡੇ ਜੋ ਪਾਕਿਸਤਾਨ ਦੇ ਥਰੂ ਹੀ ਇਹ ਹਥਿਆਰ, ਗ੍ਰਨੇਡ ਆਉਂਦੇ ਆ, ਉਹਨਾਂ ਦੇ ਜ਼ਰੀਏ ਹੀ ਇਹ ਫਿਰ ਅੱਗੇ ਸੁੱਟੇ ਜਾਂਦੇ ਆ ਔਰ ਗ੍ਰਨੇਡ ਤਾਂ ਥਰੂ ਬਾਰਡਰ ਉਧਰੋਂ ਹੀ ਆ ਰਹੇ ਜੀ। Thank you ਜੀ।
ਸੋ ਤੁਸੀਂ ਪੂਰੀ ਜਿਹੜੀ ਗੱਲਬਾਤ ਸੁਣੀ ਔਰ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਇਹ ਗੱਲ ਜਿਹੜੀ ਆਖੀ ਉੱਤੇ ਜ਼ੋਰ ਦਿੱਤਾ ਹੈ ਕਿ ਜਿਹੜੇ ਗੈਂਗਸਟਰ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹ ਇੱਥੋਂ ਮੋਡਿਊਲ ਜਿਹੜਾ ਆ ਉਹ ਕਰਵਾ ਲੈਂਦੇ ਨੇ, ਉਹਨੂੰ ਸਿਰੇ ਚੜਾ ਲੈਂਦੇ ਨੇ, ਪਰ ਭੁਗਤਣਾ ਉਹਨਾਂ ਨੂੰ ਪੈਂਦਾ ਜਿਹੜੇ ਇੱਥੇ ਇੰਡੀਆ 'ਚ ਰਹਿੰਦੇ ਆ। ਪਰ ਸਵਾਲ ਇਹ ਵੀ ਜ਼ਰੂਰ ਲਿਆ ਗਿਆ ਕਿ ਜਿਹੜੇ ਵਿਦੇਸ਼ਾਂ 'ਚ ਗੈਂਗਸਟਰ ਬੈਠੇ ਆ, ਜਿਨ੍ਹਾਂ ਤੁਸੀਂ ਨਾਮ ਲੈਂਦੇ ਹੋ ਜਾਂ ਜਿਹੜੇ ਜ਼ਿੰਮੇਵਾਰੀ ਲੈਂਦੇ ਨੇ ਫੇਸਬੁੱਕ ਤੇ ਪਾ ਕੇ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਇਸ ਹਮਲੇ ਦੀ, ਇਸ ਗ੍ਰਨੇਡ ਹਮਲੇ ਦੀ ਜਾਂ ਅਫਲਾਨੀਆਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਉਸ ਦੀ, ਕਿ ਉਹਨਾਂ ਤੇ ਕੋਈ ਕਾਰਵਾਈ ਹੋਊਗੀ? ਸੋ ਇਹ ਸਵਾਲ ਵੀ ਜਿਹੜਾ ਆ ਉਹ ਜ਼ਰੂਰੀ ਹੈ। ਪਰ ਉਸ ਦੇ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡੀ ਅਪਡੇਟ ਹੈ ਉਹ ਇਹੀ ਹੈ। ਮੋਹਿਤ, ਕੀ ਹਾਲ ਚਾਲ?
ਵੱਡੀ ਅਪਡੇਟ ਇਹੀ ਹੈ ਕਿ ਇਹ ਜੋ ਵਿਅਕਤੀ ਲੋੜੀਂਦਾ ਸੀ, ਜਿਸ ਨੂੰ ਪਹਿਲਾਂ ਹੀ ਨਾਮਜ਼ਦ ਕਰ ਲਿਆ ਸੀਗਾ ਬੀਰੋਵਾਲ ਵਿਖੇ, ਬੀਰੋਵਾਲ ਤੋਂ ਜਿਹੜਾ ਜਾੜਲੇ, ਬੀਰੋਵਾਲ ਤੋਂ ਜਿਹੜਾ ਰਾਹੋਂ ਨੂੰ ਰਸਤਾ ਜਾਂਦਾ, ਉੱਥੇ ਜਿਹੜਾ ਠੇਕੇ ਤੇ ਗ੍ਰਨੇਡ ਹਮਲਾ ਹੋਇਆ ਸੀ, ਉਹਦੇ ਵਿੱਚ ਇਸ ਨੂੰ ਨਾਮਜ਼ਦ ਕਰ ਲਿਆ ਗਿਆ ਸੀ। ਤੇ ਹੁਣ police ਦਾ ਇਹ ਕਹਿਣਾ ਆ, ਵੱਡੇ ਅਫਸਰਾਂ ਦਾ ਇਹ ਕਹਿਣਾ ਆ, ਆਲਾ ਅਫਸਰਾਂ ਦਾ ਕਹਿਣਾ ਕਿ ਹੁਣ ਉਹ ਬਾਈਕ ਤੇ ਜਾ ਰਿਹਾ ਸੀ ਤੇ ਸਲਿੱਪ ਕਰਕੇ ਡਿੱਗਦਾ, police ਉਸ ਨੂੰ ਸ਼ੱਕ ਹੁੰਦਾ, ਉਸ ਤੋਂ ਬਾਅਦ ਗੋਲੀਬਾਰੀ ਉਹਦੇ ਵੱਲੋਂ ਕੀਤੀ ਜਾਂਦੀ ਹੈ ਤੇ ਜਵਾਬੀ ਮੁੱਠਭੇੜ ਵਿੱਚ ਇਹ ਜਿਹੜੀ ਗੋਲੀ ਲੱਗਦੀ ਹੈ ਔਰ ਇਸ ਵਿਅਕਤੀ ਤੇ ਗੋਲੀ ਲੱਗਦੀ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਸਿਵਲ ਹਸਪੀਟਲ Nawanshahr ਵਿਖੇ ਲਿਆਂਦਾ ਗਿਆ ਔਰ ਇੱਥੇ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ। ਇਹ ਜਿਹੜੀ ਜਾਣਕਾਰੀ ਹੈ, ਇਹ ਸਾਂਝੀ ਕੀਤੀ ਹੈ। ਔਰ ਹੁਣ ਇਸ ਤੋਂ ਅਗਲੀ ਗੱਲ ਇਹ ਹੈ ਕਿ ਤਿਉਹਾਰਾਂ ਦਾ ਸਮਾਂ, ਜਾਂ ਕੀ ਇਸ ਦੇ ਕੋਈ ਹੋਰ ਉਲਟ ਨਤੀਜੇ ਵੀ ਨਿਕਲਣਗੇ? ਕਿਉਂਕਿ ਜਦੋਂ ਕਿਸੇ ਗੈਂਗਸਟਰ ਦੇ ਪੱਟ 'ਚ ਵੀ ਗੋਲੀ ਵੱਜਦੀ ਹੈ ਜਾਂ ਐਨਕਾਊਂਟਰ ਹੁੰਦਾ, ਉਹਦੇ ਵਿੱਚ ਜਾਨ ਬਚ ਜਾਂਦੀ ਹੈ ਕਿਸੇ ਗੈਂਗਸਟਰ ਦੇ ਸਾਥੀ ਦੀ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪੋਸਟਾਂ ਪਾਈਆਂ ਜਾਂਦੀਆਂ ਕਿ ਬਦਲਾ ਲਵਾਂਗੇ, ਇਹ ਕਰਾਂਗੇ। ਕਿ ਹੁਣ ਇਸ ਤੋਂ ਬਾਅਦ ਠੱਲ ਪੈ ਜਾਵੇਗੀ ਕਿ ਜਾਂ ਇਸ ਤੋਂ ਬਾਅਦ ਕੋਈ ਹੋਰ ਮਾੜੀ ਖਬਰ ਵੀ ਆ ਸਕਦੀ ਹੈ? ਤਾਂ ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਲੋਕਾਂ ਦੇ ਜ਼ਿਹਨ 'ਚ ਪਨਪਦੇ ਨੇ ਔਰ ਨਾਲ ਦੀ ਨਾਲ ਜਿਹੜੇ ਇੱਥੇ ਨੌਜਵਾਨ ਗੁੰਮਰਾਹ ਹੋ ਜਾਂਦੇ ਆ, ਉਹਨਾਂ ਨੂੰ ਵੀ ਸੋਚਣਾ ਪੈਣਾ ਕਿ ਜੇਕਰ ਤੁਸੀਂ ਗੁੰਮਰਾਹ ਹੋ ਜਾਂਦੇ, ਅੰਤ ਫਿਰ ਆ ਹੈ ਜੋ ਇੱਥੇ ਹੋਇਆ। ਤਾਂ ਇਹ ਵੀ ਸੋਚਣ ਵਾਲੀ ਗੱਲ ਹੈ। ਦਿਖਾਓ ਤਸਵੀਰਾਂ। ਤਾਂ ਇਹ ਪੂਰੀ ਜਿਹੜੀ ਜਾਣਕਾਰੀ ਅੱਜ ਦੀ ਗੱਲ ਚੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਇੱਕ ਵਿਅਕਤੀ ਜਿਹੜਾ ਇਹ ਲੋੜੀਂਦਾ ਸੀ, ਇਹ ਨਾਮਜ਼ਦ ਕੀਤਾ ਗਿਆ ਸੀਗਾ, ਜੋ ਬੀਰੋਵਾਲ ਤੋਂ ਰਾਹੋਂ ਨੂੰ ਜਾਂਦਾ ਰਸਤਾ ਹੈ, ਉਹਦੇ ਵਿੱਚ ਠੇਕੇ 'ਚ ਗ੍ਰਨੇਡ ਹਮਲਾ ਹੋਇਆ ਸੀ 10 ਜਾਂ 11 ਤਰੀਕ ਨੂੰ। ਤਾਂ ਉਸ ਤੋਂ ਬਾਅਦ ਇਹ ਲੋੜੀਂਦਾ ਸੀ, ਲੇਕਿਨ Nawanshahr ਮੁੜ ਕੇ ਕੀ ਕਰਨ ਆਇਆ, ਇਹ ਗੱਲ ਦੀ ਹੱਲੇ ਪੁਸ਼ਟੀ ਨਹੀਂ ਹੋਈ। Nawanshahr ਕਹਿੰਦੇ ਕਿ ਵਾਪਸ ਆਉਂਦਾ ਹੈ, ਕਿਉਂ ਵਾਪਸ ਆਇਆ, ਇਸ ਗੱਲ ਦੀ ਹੱਲੇ ਕੋਈ ਪੁਸ਼ਟੀ ਨਹੀਂ ਹੈ। ਵਾਪਸ ਆਉਂਦਾ ਤੇ ਉਸ ਤੋਂ ਬਾਅਦ ਮੋਟਰਸਾਈਕਲ ਤੇ ਕਹਿੰਦੇ ਆ ਰਿਹਾ ਹੁੰਦਾ ਤੇ ਸਲਿੱਪ ਕਰਕੇ ਹੇਠਾਂ ਡਿੱਗ ਜਾਂਦਾ ਹੈ, police ਤੇ ਫਾਇਰ ਕਰਦਾ ਹੈ ਤੇ ਉਸ ਤੋਂ ਬਾਅਦ ਜਵਾਬੀ ਕਾਰਵਾਈ ਵਿੱਚ ਇਸ ਦੀ ਮੌਤ ਹੋ ਜਾਂਦੀ ਹੈ, ਜਦੋਂ ਸਿਵਲ ਹਸਪਤਾਲ ਵਿਖੇ ਲਿਆਂਦਾ ਜਾਂਦਾ ਹੈ।